ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਅਸੀਂ ਪਹੁੰਚ ਚੁੱਕੇ ਹਾਂ ਉਸ ਥਾਂ ਤੇ ਜਿੱਥੇ ਦੇਖ ਸਕਦੇ ਹੋ ਕਿੰਨਾ ਕੁ ਵੱਡਾ ਬੰਨ ਦੇ ਵਿੱਚ ਪਾੜ ਪਿਆ ਹੈ। ਬੰਨ ਟੁੱਟੇ ਸੀਗੇ, ਹੁਣ ਤੱਕ ਦੇਖ ਸਕਦੇ ਹੋ ਕਿੰਜ ਸਾਰੇ ਲੋਕ ਜਿਹੜੇ ਮਿਲ ਕੇ ਨੇ, ਦੇਖ ਸਕਦੇ ਹੋ ਹਲੇ ਤੱਕ ਇਸ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ। ਕਿੱਡਾ ਵੱਡਾ ਪਾੜ ਹੈ, ਸੜਕ ਪੂਰੀ ਜਿਹੜੀ ਹੈ ਇਹ ਨਾਲ ਦੇ ਨਾਲ ਹੜ੍ਹ ਦੇ ਵਿੱਚ ਵਗ ਜਾਂਦੀ ਹੈ। ਪਾਣੀ ਇੰਨਾ ਵੇਗ ਜਿਹੜਾ ਹੈ ਇੰਨਾ ਸੀਗਾ ਕਿ ਕਿੰਨੇ ਕੁ ਵੱਡੇ ਜਿਹੜੇ ਰੁੱਖ ਚਿੱਖੇ ਹੋ ਦੇਖ ਸਕਦੇ ਹੋ, ਇਹ ਜੜ੍ਹਾਂ ਜਿਹੜੀਆਂ ਨੇ ਪੱਟ ਦਿੱਤੀਆਂ ਨੇ ਤੇ ਪਾਣੀ ਉਹ ਦੱਸਦੀ ਕਿ ਸਾਹਮਣੇ ਗੋਨਿਆਲ ਪਿੰਡ ਹੈ ਤੇ ਇਸ ਪਾਸੇ ਦੱਸਦੇ ਕਿ ਮਾਛੀਵਾਲਾ ਪਿੰਡ ਹੈ। ਉੱਥੋਂ ਪਾਣੀ ਜਿਹੜਾ ਹੈ ਉਹ ਪੂਰਾ ਪਿੰਡ ਡੁੱਬ ਜਾਂਦਾ ਹੈ ਤੇ ਇਸ ਤੋਂ ਬਾਅਦ ਇਹ ਪਾਣੀ ਇੱਧਰਲੇ ਪਾਸੇ ਆ ਜਾਂਦਾ ਹੈ। ਜਿਸ ਤੋਂ ਬਾਅਦ ਤਸਵੀਰਾਂ ਦੇਖ ਸਕਦੇ ਹੋ ਕਿੰਜ ਲੋਕਾਂ ਦੇ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ। ਇਹ ਪਾੜ ਦੀ ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੰਨਾ ਕੁ ਵੱਡਾ ਇਹ ਪਾੜ ਪਿਆ ਸੀ, ਬੰਨ ਟੁੱਟਿਆ ਸੀ, ਜਿਸ ਤੋਂ ਬਾਅਦ ਇੱਥੇ ਲੋਕ ਜਿਹੜੇ ਪਹੁੰਚਦੇ ਨੇ। ਮਿਹਨਤ ਹੈ ਇਹਨਾਂ ਵੀਰਾਂ ਦੀ, ਪਤਾ ਲੱਗਦਾ ਹੈ ਕਿ ਇਸ ਪਾੜ ਨੂੰ ਪੂਰਨ ਦੇ ਲਈ ਤਰਨ ਤਾਰਨ ਤੋਂ ਵੀ ਆਏ ਨੇ ਸਾਰੇ ਦੋਸਤ ਜਿਹੜੇ ਨੇ, ਮਿੱਤਰ ਜਿਹੜੇ ਨੇ ਪੂਰੇ। ਹਮੇਸ਼ਾ ਇੱਕ ਜਦ ਵੀ ਕਹਿੰਦੇ ਕਿ ਬਿਪਤਾ ਪੈਂਦੀ ਹੈ ਪੰਜਾਬੀਆਂ ਲਈ, ਪੰਜਾਬੀ ਖੜੇ ਹੋ ਜਾਂਦੇ ਨੇ, ਕਿਸੇ ਨੂੰ ਕਹਿੰਦੇ ਲੋੜ ਨਹੀਂ ਹੁੰਦੀ ਕਿਸੇ ਦੂਜੇ ਪਾਸੇ ਜਾਣ ਦੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨੂ ਹੈ ਜੀ।
ਸੋਨੂ ਜੀ, ਕਦੋਂ ਤੁਸੀਂ ਆਏ ਸੀਗੇ ਤੇ ਜਦੋਂ ਤੁਸੀਂ ਇੱਧਰ ਆਏ ਸੀ ਕੀ ਹਾਲਾਤ ਸੀਗੇ?
ਅਸੀਂ ਤਾਂ ਭਾਜੀ ਪਰਸੋਂ ਦੇ ਆਏ, ਪਰਸੋਂ ਦਾ ਪਾਣੀ ਬਹੁਤ ਜ਼ਿਆਦਾ ਸੀਗਾ, ਹੁਣ ਤਾਂ ਫਿਰ ਵੀ ਬਹੁਤ ਜ਼ਿਆਦਾ ਘੱਟ ਗਿਆ।
ਜੀ। ਅੱਛਾ, ਇਹ ਪਾਣੀ ਆਇਆ ਕਿਸ ਸਾਈਡ ਤੋਂ ਸੀ?
ਹਾਂਜੀ।
ਕਿਉਂਕਿ ਮੈਂ ਦੇਖ ਰਿਹਾ ਉਹ ਸੜਕ ਵੀ ਟੁੱਟੀ ਹੈ। ਇੱਕ ਵਾਰੀ ਕੈਮਰਾਮੈਨ ਨੂੰ ਕਹਿ ਦਵਾਂ ਮੈਂ ਕਿ ਜ਼ੂਮ ਕਰਕੇ ਦਿਖਾ ਦੇਣ, ਉਹ ਸੜਕ ਵੀ ਟੁੱਟੀ ਹੈ ਤੇ ਉਹ ਸੜਕ ਵੀ ਟੁੱਟੀ ਹੈ। ਤੇ ਕਿਸ ਤਰੀਕੇ ਦੇ ਨਾਲ ਇਹ ਤੁਸੀਂ ਹੁਣ ਪੂਰੀ ਕਰਨ ਲਈ ਆਏ ਸੀਗੇ ਕਿ ਜਾਂ ਆਏ ਕਿਸੇ ਹੋਰ ਲਈ ਸੀਗੇ?
ਹਾਂਜੀ।
ਬੰਨ ਟੁੱਟਿਆ ਉਧਰ ਰੁਕ ਗਏ ਜੀ।
ਨਹੀਂ, ਅਸੀਂ ਤਾਂ ਬਣਾਉਣ ਵਾਸਤੇ ਆਏ ਇਹਨੂੰ ਜੀ। ਹਾਂਜੀ।
ਕਿੰਨੀ ਕੁ ਟੀਮ ਆਈ ਤੁਹਾਡੀ?
ਸਾਡੀਆਂ ਸਾਰੀ ਟੀਮਾਂ ਆਪਣੀ ਹੈ ਜੀ।
ਜੀ।
ਹਾਂਜੀ। ਅੱਜ ਜਿੰਨੇ ਵੀ ਲੇਬਰ ਲੱਗੀ ਹੈਗੀ ਹੈ।
ਇਹ ਤੁਸੀਂ ਗੱਟੇ ਵਗੈਰਾ ਲੈ ਕੇ ਆਏ ਹੋ? ਕਿਉਂਕਿ ਲਗਾਤਾਰ ਕਿਹਾ ਜਾ ਰਿਹਾ ਵੀ ਇੱਥੇ ਆਰਮੀ ਵੀ ਆ ਚੁੱਕੀ ਹੈ, ਸੇਵਾ ਕਰ ਰਹੀ ਹੈ
ਹਾਂਜੀ, ਇਹ ਆਰਮੀ ਵਾਲੇ ਵੀ ਸੁੱਟ ਕੇ ਜਾਂਦੇ ਆ ਇੱਥੇ ਜੀ, ਆਰਮੀ ਵੀ ਆਉਂਦੀ ਆ, ਬਾਕੀ ਆਪਣੇ ਵੀ ਲਾਏ ਹੈਗੇ, ਲੇਬਰ ਲਾਈ ਹੈਗੀ ਬਹੁਤ ਜ਼ਿਆਦਾ।
ਜੀ।
ਮਸ਼ੀਨਾਂ ਖੜੀਆਂ, ਮਿੱਟੀ ਬਾਹਰੋਂ ਮੰਗਾਉਂਦੇ ਪਏ ਅਸੀਂ।
ਹੂੰ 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 ਇੱਕ ਵਾਰੀ ਮੈਨੂੰ ਇੱਧਰ ਜਾ ਕੇ ਮਾੜਾ ਜਿਹਾ ਦੱਸ ਦੋਗੇ ਕਿ ਇਹ ਜਿਹੜੀਆਂ ਬੋਰੀਆਂ ਤੁਸੀਂ ਪਾਈਆਂ ਨੇ ਥੱਲੇ, ਇਹ ਤੁਸੀਂ ਪਾਈਆਂ ਕਿ ਇਸ ਤੋਂ ਪਹਿਲਾਂ ਪਾ ਕੇ ਲੋਕੀ ਜਿਹੜੇ ਪਿੰਡ ਵਾਲੇ ਵੀ ਮਦਦ ਕਰ ਰਹੇ ਨੇ?
ਹਾਂਜੀ। ਨਹੀਂ ਨਹੀਂ, ਆਪ ਹੀ ਪਾਈ। ਨਹੀਂ ਨਹੀਂ ਜੀ, ਆਪ ਹੀ ਪਾਈਆਂ ਸਾਰੀਆਂ।
ਅੱਛਾ, ਤੇ ਏਡੇ ਵੱਡੇ ਵੱਡੇ ਰੁੱਖ ਨੂੰ ਸਾਈਡ ਕਰਨ ਦਾ ਕੰਮ ਵੀ ਸਾਰਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਹਾਂਜੀ। ਉਹ ਜੰਗਲਾਤ ਮਹਿਕਮੇ ਵਾਲੇ ਆਏ ਸੀਗੇ, ਉਹਨਾਂ ਨੇ ਮਤਲਬ ਕਿ ਵਢਾਉਂਦੇ ਪਏ ਨਾਲ ਲੱਗ ਕੇ।
ਪ੍ਰਸ਼ਾਸਨ ਦੇ ਵੱਲੋਂ ਵੀ ਕੋਈ ਮਦਦ ਕੀਤੀ ਜਾ ਰਹੀ ਹੈ?
ਹਾਂਜੀ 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 ਸਰ, ਆਉਂਦੇ ਨਾਲ।
ਅੱਛਾ, ਤੇ ਮੈਨੂੰ ਦੱਸਦੇ ਨੇ ਕਿ ਤਰਨ ਤਾਰਨ ਤੋਂ ਟਰਾਲੀਆਂ ਆਈਆਂ ਹੋਈਆਂ ਨੇ, ਹਨਾ, ਸਾਰੇ ਦੋਸਤਾਂ ਦੀਆਂ, ਮਿੱਤਰਾਂ ਦੀਆਂ।
ਹਾਂਜੀ। ਹਾਂਜੀ ਹਾਂਜੀ। ਉਹ ਆਪਣੇ ਟਿੱਪਰ ਖਲੋਤੇ ਅੱਗੇ ਸਾਰੀ ਜੀ, ਭਰ ਕੇ ਮਿੱਟੀ ਲਿਆਉਂਦੇ ਪਏ ਆ।
ਅੱਛਾ, ਤੇ ਮਿੱਟੀ ਦੀ ਸੇਵਾ ਵੀ ਚੱਲ ਰਹੀ ਹੈ?
ਹਾਂਜੀ।
ਕਹਿੰਦੇ ਰਾਸ਼ਨ ਬੜਾ ਆ ਗਿਆ, ਪਰ ਮਿੱਟੀ ਦੀ ਸੇਵਾ ਕਰਨੀ ਵੀ ਜ਼ਰੂਰੀ ਹੈ, ਤਾਂ ਹੀ ਇਹ ਬੰਨ ਪੂਰਿਆ ਜਾਊਗਾ।
ਹਾਂਜੀ, ਮਿੱਟੀ ਦਾ ਇਹ ਹੈ ਕਿ ਮਿੱਟੀ ਬਹੁਤ ਦੂਰੋਂ ਲਿਆਉਣੀ ਪੈਂਦੀ ਸਰ ਸਾਨੂੰ, ਮਿੱਟੀ ਦੀ ਬੜੀ ਦਿੱਕਤ ਆਉਂਦੀ ਪਈ ਵੈਸੇ ਤਾਂ, ਕਿ ਲਾਗੇ ਲਾਗੇ ਪਾਣੀ ਸਾਰੇ ਆ ਗਏ, ਗਿੱਲੀ ਮਿੱਟੀ ਸਾਰੇ।
ਅੱਛਾ ਜੀ।
ਹਾਂਜੀ।
ਤੇ ਉਸ ਕਰਕੇ ਕਿੰਨੇ ਕੁ ਪਿੰਡ ਨੁਕਸਾਨੇ ਗਏ ਸੀ, ਕੁਝ ਆਈਡੀਆ ਲੱਗਿਆ ਤੁਹਾਨੂੰ ਇੱਥੇ?
ਸਰ ਕਹਿ ਨਹੀਂ ਸਕਦਾ ਜੀ ਮੈਂ, ਮੇਰੇ ਖਿਆਲ ਤਿੰਨ ਚਾਰ ਤਾਂ ਇੱਥੇ ਲਾਗੇ ਬੰਨੇ ਜਿਹੜੇ।
ਕੀ ਕਹਿ ਰਹੇ ਹੋ ਭਾਜੀ ਤੁਸੀਂ? ਕੁਝ ਕਹਿ ਰਹੇ ਹੋ?
ਤਿੰਨ ਚਾਰ ਬੰਨ ਟੁੱਟੇ ਇੱਥੋਂ ਵੀ, ਆਹ ਪਿੰਡ ਵੀ।
ਅੱਛਾ, ਕੀ ਲੱਗਦਾ ਇਹਨਾਂ ਬੰਨਾਂ ਕਰਕੇ ਹੀ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ?
ਹਾਂਜੀ ਹਾਂਜੀ।
ਅੱਛਾ,
ਬੰਨ੍ਹ ਟੁੱਟਿਆ, ਉਹ ਪਿੰਡ ਤੇ ਕੰਧ ਤੀਕਰ ਜਾਣੀ ਕਿ ਡੁੱਬਾ ਹੈ ਨਾ, ਜਿਹਨੇ ਪਹਿਲੇ ਦਿਨ ਗੱਡੀਆਂ ਲੈ ਕੇ ਆਏ ਟਿੱਪਰ।
ਅੱਛਾ, ਤੇ ਇਹ ਜਿਹੜੀ ਮਸ਼ੀਨਾਂ ਆਈਆਂ ਹੋਈਆਂ ਨੇ, ਪ੍ਰਸ਼ਾਸਨ ਦੇ ਵੱਲੋਂ ਆਈਆਂ ਕਿ ਇਹ ਵੀ ਪਿੰਡ ਵਾਲਿਆਂ ਨੇ ਐਡਜਸਟ ਕੀਤੀਆਂ?
ਹਾਂਜੀ। ਨਹੀਂ, ਇਹ ਸਾਡੇ ਵੱਲੋਂ ਆਈਆਂ। ਸਾਡੀਆਂ।
ਅੱਛਾ, ਇਹ ਤੁਹਾਡੀਆਂ ਨੇ?
ਹਾਂਜੀ, ਸਾਡੀ।
ਠੀਕ ਹੈ। ਤਾਂ ਦੇਖ ਸਕਦੇ ਹੋ, ਨੌਜਵਾਨ ਜਿਹੜੇ ਨੇ ਸਿਰਫ ਰੀਲਾਂ ਬਣਾਉਣ ਦੇ ਲਈ ਨਹੀਂ ਆਏ ਨੇ ਇੱਥੇ, ਉਹ ਬੰਨ ਬਣਾ ਰਹੇ ਨੇ, ਸੇਵਾ ਕਰ ਰਹੇ ਨੇ ਤੇ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਲੰਗਰ ਦੀ ਸੇਵਾ ਵੀ ਕੀਤੀ ਜਾ ਰਹੀ ਨੇ। ਬਾਬੇ ਵੀ ਨੇ, ਕਿਸ ਤਰੀਕੇ ਦੇ ਨਾਲ ਪੂਰੀ ਸਰੜੀ ਬੰਦੇ ਨੇ। ਦੇਖ ਸਕਦੇ ਹੋ ਪਾੜ ਕਿੰਨਾ ਕੁ ਵੱਡਾ ਹੈ, ਪਰ ਹੌਸਲੇ ਪੂਰੇ ਬੁਲੰਦ ਨੇ। ਕਹਿੰਦੇ ਨੇ ਹੁਣ ਰਾਸ਼ਨ ਦੀ ਸੇਵਾ ਹੋ ਚੁੱਕੀ ਹੈ, ਪਰ ਮਿੱਟੀ ਦੀ ਸੇਵਾ ਲਗਾਤਾਰ ਕੀਤੀ ਜਾਵੇ, ਕਿਉਂਕਿ ਆਰਮੀ ਦੇ ਵੱਲੋਂ ਵੀ ਇਹ ਮਿੱਟੀ ਦੇ ਗੱਟੇ ਸਿੱਟੇ ਜਾ ਰਹੇ ਨੇ ਤੇ ਬਾਕੀ ਲੋਕਾਂ ਨੂੰ ਵੀ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਇੱਥੇ ਜੇ ਆ ਰਹੇ ਨੇ ਤਾਂ ਮਿੱਟੀ ਦੇ ਗੱਟੇ ਲੈ ਕੇ ਆਉਣ, ਤਾਂ ਜੋ ਕਿ ਇਹ ਜਿਹੜਾ ਹੈ ਉਹ ਪੂਰਿਆ ਜਾ ਸਕੇ, ਇੱਕ ਵਾਰ ਫਿਰ ਤੋਂ ਜਿਹੜਾ ਹੈ ਜੀਵਨ ਨੂੰ ਸੁਰਜੀਤ ਕੀਤਾ ਜਾ ਸਕੇ। ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਐਂਕਰ ਮਿੱਕੀ ਜੈਕਰ। ਅਜਿਹੀਆਂ ਤਸਵੀਰਾਂ ਲੈ ਕੇ ਤੁਹਾਡੇ ਨਾਲ ਗਰਾਊਂਡ ਰਿਪੋਰਟ ਤੋਂ ਲੈ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ now India Punjabi.